ਭਾਰਤੀ ਜਨਤਾ ਪਾਰਟੀ ਦੀ ਪੰਜਾਬ ਲੀਡਰਸ਼ਿਪ ਨੇ ਅੱਜ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰੇ ਅਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਭਾਜਪਾ ਦੇ ਕਾਰਜਕਾਰੀ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰुण ਚੁਗ ਨੇ ਆਪਣੇ ਸਾਥੀਆਂ ਸਮੇਤ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ। ਇਸ ਮੌਕੇ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਅਸੀਂ ਇੱਥੇ ਕਿਸੇ ਨੇਤਾ ਜਾਂ ਪਾਰਟੀ ਦੇ ਰੂਪ ਵਿੱਚ ਨਹੀਂ ਸਿਰਫ ਨਾਨਕ ਨਾਮ ਲੈਵਾ ਸੰਗਤ ਵਜੋਂ ਆਏ। ਇਹ ਜ਼ਿੰਮੇਵਾਰੀ ਮਿਲਿਆ ਪੰਜਾਬ ਨੂੰ ਲੈ ਕੇ ਭਾਜਪਾ ਹੋਰ ਮਜ਼ਬੂਤ ਹੋ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਗੁਰੂ ਘਰ ਦੇ ਹੁੰਦਾ ਸਾਰੇ ਭਾਜਪੀ ਦੇ ਨੇਤਾगण ਇੱਕ ਨਾਨਕ ਨਾਮ ਲੈਵਾ ਸੰਗਤ ਜਿਹੜੀ ਕਿ ਇਸ ਗੁਰੂ ਘਰ ਨਾਲ ਸਾਰੀ ਪਿਆਰ ਕਰਦੀ ਹੈ ਉਹਦੇ ਰੂਪ ਚ ਆਏ ਆ ਨਾ ਕਿਸੇ ਨੇਤਾ ਦੇ ਰੂਪ ਚ ਆਏ ਆ ਨਾ ਕਿਸੇ ਹੋਰ ਰੂਪ ਦੇ ਰੂਪ ਚ ਆਏ ਆ ਅਸੀਂ ਨਵਾਨੇ ਜੇ ਬੰਦੇ ਬਣ ਕੇ ਉਸ ਗੁਰੂ ਘਰ ਦੇ ਅੰਦਰ ਆ ਕੇ ਸ਼ੀਸ਼ਟ ਨਿਭਾਇਆ ਸਾਰਿਆਂ ਨੇ ਔਰ ਵਾਹਿਗੁਰੂ ਜੀ ਅੱਗੇ ਇਹ ਪ੍ਰਾਰਥਨਾ ਕੀਤੀ ਹੈ ਕਿ ਸਾਡਾ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਭਾਈਚਾਰਾ ਜਿਹੜਾ ਹੈ ਉਹ ਮਜ਼ਬੂਤ ਹੋਏ ਔਰ ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਂ ਚ ਰਹੇ ਸਾਡਾ ਦੇਸ਼ ਜਿਹੜਾ ਉਹ ਚੜ੍ਹਦੀ ਕਲਾਂ ਚ ਰਹੇ ਇਹੀ ਅਰਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਕੀਤੀ ਹੈ 14 ਤਰੀਕ ਤੋਂ ਲੈ ਕੇ ਅੱਜ ਤੱਕ ਲਗਾਤਾਰ 8 ਈਮੇਲ ਆ ਚੁੱਕੇ ਤੰਗੀ ਭਰੀਆਂ ਹਨ ਅਤੇ ਤੱਕ ਪ੍ਰਸ਼ਾਸਨ ਉਹ ਬੰਦੇ ਨੇ ਜਰੂਰ ਕੁਝ ਕਿਸੇ ਲਈ ਰਾਸਤ ਚ ਲੈ ਗਿਆ ਪਰ ਕੋਈ ਨਤੀਜਾ ਸਾਹਮਣੇ ਨਹੀਂ ਆਇਆ ਐਸਾ ਹੈ ਕਿ ਜਿਸ ਦਿਨ ਇਹ ਮੇਲ ਆ ਰਹੀਆਂ ਹਨ ਕੇਂਦਰ ਦੀ ਸਰਕਾਰ ਮੋਦੀ ਦੀ ਸਰਕਾਰ ਬਹੁਤ ਸੰਵੇਦਨਸ਼ੀਲ ਹੈ ਕੇਂਦਰ ਤੋਂ ਸੁਨੇਹਾ ਆਣ ਤੋਂ ਬਾਅਦ ਸ਼ੇਰ ਮਲਿਕ ਜੀ ਨਾਲ ਮੈਂ ਗੱਲਬਾਤ ਕੀਤੀ ਔਰ ਇਹ ਪੂਰੇ ਸਾਥੀਆਂ ਸਮੇਤ ਇੱਥੇ ਆ ਕੇ ਮਿਲ ਕੇ ਗਏ ਨੇ ਦੇਖੋ ਸਾਡੇ ਲਈ ਇਥੋਂ ਦੀ ਸੁਰੱਖਿਆ ਮਹੱਤਵਪੂਰਨ ਹੈ ਲੇਕਿਨ ਅਫਸੋਸ ਇਹ ਆਉਂਦਾ ਹੈ ਕਿ ਜਿਨ੍ਹਾਂ ਲੋਕ ਮੈਂ ਅੱਜ ਕੋਈ ਰਾਜਨੀਤਿਕ ਗੱਲ ਕਰਨਾ ਨਹੀਂ ਚਾਹੁੰਦਾ ਗੁਰੂ ਘਰੋਂ ਬਾਹਰ ਨਿਕਲਿਆ ਲੇਕਿਨ ਤੁਸੀਂ ਸਵਾਲ ਕਰ ਲਿਆ ਇਸ ਕਰਕੇ ਕਹਿ ਰਹੇ ਹਾਂ ਕਿ ਮਾਨ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਇਹਨੂੰ ਸੀਰੀਅਸਨੈਸ ਦੇ ਨਾਲ ਦੇਖਣਾ ਚਾਹੀਦਾ ਸੀ ਉਹ ਨਹੀਂ ਪਿਆ ਸਰਕਾਰ ਤਿੰਨ ਦਿਨਾ ਬਾਅਦ ਜਾਗਦੀ ਹੈ ਔਰ ਉਸ ਤੋਂ ਬਾਅਦ ਹਰਕਤ ਚਾਂਦੀ ਹੈ ਇਹਦੇ ਤੋਂ ਲੱਗਦਾ ਹੈ ਕਿ ਸੱਤਾ ਦੇ ਅੰਦਰ ਕਿਤਨੇ ਮਧੂਸ਼ ਨੇ ਕਿ ਉਹ ਗੁਰੂ ਘਰ ਜਿਹੜਾ ਕਿ ਹਿੰਦੁਸਤਾਨੀ ਦੀ ਦੁਨੀਆ ਦੇ ਅੰਦਰ ਨਾਨਕ ਨਾਮ ਲੈਵਾ ਸੰਗਤ ਦੇ ਲਈ ਸ਼ਰਧਾ ਦਾ ਕੇਂਦਰ ਹੈ ਔਰ ਪੂਰੀ ਦੁਨੀਆ ਚੋਂ ਸਾਰੇ ਲੋਗੇ ਤੇ ਨਤਮਸਤਕ ਹੁੰਦੇ ਨੇ ਉਨੂੰ ਲੈ ਕੇ ਵੀ ਗੰਭੀਰ ਨੀਅਤ ਸਰਕਾਰ ਦੀ ਹੈ ਮੇਰਾ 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 ਇਹਦੇ ਚ ਕਹਿਣਾ ਹੈ ਮੈਂ ਕੱਲ ਵੀ ਇੱਕ ਗੱਲ ਕਹੀ ਹੈ ਕਿ ਗੁਰੂ ਘਰ ਦੀਆਂ ਮਰਿਆਦਾਵਾਂ ਇਥੋਂ ਦੀਆਂ ਪਰੰਪਰਾਵਾਂ ਇਹਦਾ ਪਾਲਣ ਕਰਦੇ ਹੋਏ ਅਸੀਂ ਇਹਦੀ ਸੁਰੱਖਿਆ ਸੁਨਿਸ਼ਚਿਤ ਕਰਨ ਲਈ ਮੋਦੀ ਸਾਹਿਬ ਪੂਰੀ ਤਰ੍ਹਾਂ ਨਾਲ ਵਚਨਬੱਧ ਨੇ ਪਰ ਮੈਂ ਸਟੇਟ ਗਵਰਨਮੈਂਟ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਕੋਈ ਅਹਿਮ ਜਾਂ ਹੰਕਾਰ ਦਾ ਮਾਮਲਾ ਨਹੀਂ ਹੈ ਖੁੱਲੇ ਮਨ ਨਾਲ ਉਹਨਾਂ ਨੂੰ ਕੇਂਦਰ ਦੀ ਜੋ ਮਦਦ ਚਾਹੀਦੀ ਹੈ ਜਿਸ ਪ੍ਰਕਾਰ ਦੀ ਚਾਹੀਦੀ ਹੈ ਕਿਉਂਕਿ ਇਹ ਤੇ ਫੇਲ ਹੋ ਹੀ ਚੁੱਕੇ ਨੇ ਹੁਣ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੱਲ ਪਰਸੋ ਕਹਿ ਰਹੇ ਸੀ ਫੜ ਲਿਆ ਕੱਲ ਇੱਕ ਮੇਲ ਹੋਰ ਆ ਗਈ ਇਸ ਕਰਕੇ ਗੁਰੂ ਘਰ ਦੇ ਅੱਜ ਫਿਰ ਆ ਗਈ ਇਹਦੇ ਤੋਂ ਲੱਗਦਾ ਹੈ ਕਿ ਸਰਕਾਰ ਨੂੰ ਹੰਕਾਰ ਚੜੁਣਾ ਚਾਹੀਦਾ ਕੇਂਦਰ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਇਤੋਂ ਦੀ ਮਰਿਆਦਾਵਾਂ ਨੂੰ ਧਿਆਨ ਚ ਰੱਖ ਕੇ ਜੋ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਸਕਦੇ ਹਨ ਉਹ ਕਰਨੇ ਚਾਹੀਦੇ ਹਨ। ਤਾਂ ਸਾਹਿਬ ਜੀ ਨੇ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਕੋਲ ਦੇ ਅੱਗੇ ਸੰਗਠਨ ਨੂੰ ਸੁਰੱਖਿਆ ਦਾ ਤੋਸਾ ਦੇਣਾ ਚਾਹੀਦਾ ਹੈ। ਚਲੋ ਮੈਂ ਤਾਂ ਨਹੀਂ ਉਹਨਾਂ ਨੂੰ ਸੱਜ ਬੁੱਧੀ ਤਾਂ ਪਹਿਲੇ ਦਿਨ ਹੀ ਆ ਜਾਣੀ ਚਾਹੀਦੀ ਸੀ। ਗੱਲਾਂ ਤੇ ਉਹ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ। ਲੇਕਿਨ ਮਹਾਰਾਜ ਜੀ ਦੇ ਘਰਾਂ ਚ ਉਹ ਅਜੇ ਵੀ 4-5 ਦਿਨ ਲੱਗੇ ਉਹਨਾਂ ਦੇ ਸਾਡ ਨੂੰ ਤਾਂ ਜਿਸ ਦਿਨ ਇਹ ਮੇਲ ਦੇ ਬਾਰੇ ਕਿਉਂਕਿ ਇਹਨਾਂ ਨੇ 1-2 ਦਿਨ ਛੁਪਾ ਕੇ ਰੱਖੀ ਐ ਜਿਸ ਦਿਨ ਇਹ ਖਬਰ ਅਖਬਾਰਾਂ ਚ ਆਈ ਐ ਮੈਂ ਉਸੇ ਦਿਨ ਹੀ ਆਪਣਾ ਪਾਰਟੀ ਨੇ ਉੱਪਰੋਂ ਸੰਦੇਸ਼ ਦਿੱਤਾ ਕਿ ਉੱਥੇ ਜਾ ਕੇ ਮੋਦੀ ਸਾਹਿਬ ਦਾ ਸੰਦੇਸ਼ ਲੈ ਕੇ ਆਓ ਐਚਐਮ ਸਾਹਿਬ ਦਾ ਸੰਦੇਸ਼ ਲੈ ਕੇ ਆਓ ਕਿ ਪੂਰੀ ਤਰ੍ਹਾਂ ਨਾਲ ਗੁਰੂ ਕਰਦੇ ਜਿਸ ਤਰੀਕੇ ਨਾਲ ਗੁਰੂ ਕਰਦੀ ਸਾਡੀ ਸੇਵਾ ਲੱਗੇ ਲਾਈ ਜਾਏਗੀ ਅਸੀਂ ਉਹਨੂੰ ਪੂਰਾ ਕਰਾਂਗੇ ਭਾਈ ਮੇਰੇ ਆਲ ਪਾਰਟੀ ਮੀਟਿੰਗ ਸੱਦੀ ਐ ਜੀ ਜਿਹੜਾ ਮੰਕੀ ਦਿੱਤੀ ਕਿ ਆਲ ਪਾਰਟੀ ਮੀਟਿੰਗ ਕੀਤੀ ਜੇ ਉਹ ਸੀਐਮ ਤੋਂ ਮੰਕੀ ਦਿੱਤੀ ਐ ਜੀ ਸੋ ਦੇਖਦੇ ਆ ਸੀਐਮ ਕੀ ਕਰਦੇ ਨੇ ਪੰਜਾਬ ਸਰਕਾਰ ਇੱਕ ਤਾਲਮੇਲ ਨਹੀਂ ਮੇਰਾ ਇਹ ਕਹਿਣਾ ਕਿ ਅੱਜ ਨਾਮ ਹੈ ਮੈਂ ਇਹ ਨਹੀਂ ਆ ਕਿ ਅੱਜ ਮੈਂ ਗੁਰੂ ਘਰ ਚ ਆਇਆ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਔਰ ਅਸੀਂ ਸਾਰੇ ਪੰਜਾਬ ਦੀ ਬਿਹਤਰੀ ਲਈ ਸਾਨੂੰ ਸਮਰਥਾ ਦੇ ਸਾਡੀ ਪਾਰਟੀ ਦੇ ਕੀ ਕਾਰਕਿਰਤਾ ਨੂੰ ਸਾਡੇ ਨੇਤਾਵਾਂ ਨੂੰ ਤਰੁਣਜੀਤ ਦੇਖੋ ਸਪੈਸ਼ਲ ਆਏ ਨੇ ਬਾਦਲ ਸਾਹਿਬ ਖੜੇ ਨੇ ਸ਼ਵੇਤ ਜੀ ਖੜੇ ਨੇ ਮੇਰੀ ਪਾਰਟੀ ਦੇ ਪੂਰੇ ਲੋਕ ਨਤ ਨਸਤ ਕੋਣ ਆਏ ਨੇ ਕਿ ਪੰਜਾਬ ਦੀ ਬਿਹਤਰੀ ਦੇ ਅੰਦਰ ਸਾਡੀ ਭੂਮਿਕਾ

ਐਡੇ ਗੰਭੀਰ ਮਸਲੇ ਨੂੰ ਵੀ ਬੜਾ ਲਾਈਟਲੀ ਲੈ ਰਹੇ ਸ਼ਾਇਦ ਪੰਜਾਬ ਦੀ ਇਤਰਾਜ਼ ਦੀ ਹੈ ਕਿ ਐਸਾ ਮੁੱਖ ਮੰਤਰੀ ਐਸੀ ਪਾਰਟੀ ਦੀ ਸਰਕਾਰ ਹੈ ਜਿਨੂੰ ਵਿਸ਼ਵ ਸਤਰ ਦੀ ਸਭ ਨੂੰ ਮਹੱਤਵਪੂਰਨ ਕੇਂਦਰ ਜਿੱਤੋਂ ਜਿਹਰੇ ਬਰ ਪ੍ਰਤੀ ਪੂਰੇ ਵਿਸ਼ਵ ਨੂੰ ਸ਼ਰਧਾ ਹੈ ਜਿੱਤੇ ਚੋਲੀ ਭਰ ਕੇ ਮਿਲਦੀ ਹੈ ਪੂਰੀ ਸੁਰੱਖਿਆ ਵਸੇ ਵੀ ਅਸੀਂ ਸਮਾਨੀ ਕੱਟ ਪਾ ਰਹੇ ਮੁੱਖ ਮੰਤਰੀ ਸਾਹਿਬ ਇਹ ਆਉਂ ਲੱਗਦਾ ਹੈ ਕਿ ਅਹੰਕਾਰ ਸੱਤਾ ਦਾ ਅਹੰਕਾਰ ਸਿਰ ਚੜ ਬੋਲ ਰਿਹਾ ਹੈ ਜਦੋਂ ਕਿ ਸਾਰੇ ਲੋਕ ਆ ਕੇ ਤੇ ਸਿਰ ਝੁਕਾਉਂਦੇ ਐ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਇੱਥੇ ਥ੍ਰੈਟ ਆਇਆ ਤੇ ਮੁੱਖ ਮੰਤਰੀ ਸਾਹਿਬ ਕੋਲ 200 ਕਿਲੋਮੀਟਰ ਦਾ ਸਬਰ ਨਹੀਂ ਇਹ ਤੇ ਜੀ ਪਾਰਟੀਆਂ ਵਾਲੀ ਸਰਕਾਰ ਹੈ ਕਦੀ ਕਿਸੇ ਦੀ ਪਾਰਟੀ ਤੇ ਕਦੀ ਕਿਸੇ ਦੀ ਪਾਰਟੀ ਪਰ ਮੈਂ ਇੰਨਾ ਕਹਿਣਾ ਚਾਹਨਾ ਕਿ ਭਾਰਤੀ ਜਨਤਾ ਪਾਰਟੀ ਸੜੀ ਕੇਂਦਰ ਦੀ ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਇਹ ਐਰਐਸਏ ਪੂਰੀ ਤਰ੍ਹਾਂ ਵਚਨਬੱਧ ਹੈ ਸੁਰੱਖਿਆ ਬਲਾਂ ਨੂੰ ਪੰਜਾਬ ਦੀ ਪੁਲਿਸ ਨੂੰ ਪੰਜਾਬ ਦੀ ਸਰਕਾਰ ਨੂੰ ਕੋਈ ਵੀ ਸਹਾਇਤਾ ਚਾਹੀਦੀ ਤੇ ਸੋ ਅਸੀਂ ਸਾਹਮਣੇ ਆ ਕੇ ਸਾਡੀ ਸਟੇਟ ਦੀ ਪ੍ਰਧਾਨ ਸਾਹਿਬ ਨੇ ਟੀਮ ਬਣਾ ਕੇ ਤੇ ਭੇਜੀ ਕਿ ਕੋਈ ਸਾਡੀ ਲੋੜ ਹੈ ਚਾਹੇ ਸਟੇਟ ਸਬਜੈਕਟ ਹੈ ਲੇਕਿਨ ਜੋ ਕਿ ਸਰਦਾ ਦਾ ਕੇਂਦਰ ਹੈ ਪੂਰੇ ਵਿਸ਼ਵ ਦੇ ਅੰਦਰ ਸਾਡੀ ਸਰਕਾਰ ਦਵਾਰ ਤੇ ਖਲੋਤੀ ਜੋ ਹੁਕਮ ਲਾਣਗੇ ਹੁਕਮ ਨਮਾ ਮੰਨਿਆ ਜਾਂਦਾ ਹੈ